ਅੱਜ ਇਸ ਪਵਿੱਤਰ ਚਰਚ ਦੇ ਵਿੱਚ ਜਿੰਨੀ ਵੀ ਸੰਗਤ ਪਹੁੰਚੀ ਆ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਕ੍ਰਿਸਮਸ ਦੀਆਂ ਲੱਖ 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 ਮੁਬਾਰਕਾਂ ਤੇ ਅਰਦਾਸ ਬੇਨਤੀ ਜੋਦੜੀ ਕਿ ਪ੍ਰਮਾਤਮਾ, ਅਕਾਲ ਪੁਰਖ, ਗੋਡ, ਅੱਲਾ, ਜੋ ਵੀ ਤੇਰਾ ਨਾਮ ਹੈ, ਸਾਰਿਆਂ ਦੇ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ, ਸਾਰੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੀਂ। ਅਸੀਂ ਤੁਹਾਡੇ ਬੱਚੇ ਹਾਂ, ਹਮੇਸ਼ਾ ਸਾਡੇ ਪਰਿਵਾਰਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਪ੍ਰਮਾਤਮਾ ਜਿਹੜਾ ਕਿਰਪਾ ਉਹ ਬਣਾਈ ਰੱਖੇ। ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਇੱਥੇ ਆ ਮੈਨੂੰ ਬੁਲਾ ਕੇ ਇੰਨਾ ਵੱਡਾ ਮਾਣ ਦਿੱਤਾ, ਇੰਨਾ ਸਤਿਕਾਰ ਦਿੱਤਾ। ਤੇ ਕੱਲ੍ਹ ਜਦੋਂ ਮੇਰੇ ਕੋਲ ਇਨਵੀਟੇਸ਼ਨ ਲੈਟਰ ਲੈ ਕੇ ਆਏ ਸੀ, ਮੈਂ ਕਿਹਾ ਵੀ ਮੈਂ ਜ਼ਰੂਰ ਖੁਸ਼ੀ ਦੇ ਵਿੱਚ ਸ਼ਾਮਲ ਹੋਊਂਗਾ, ਕਿਉਂਕਿ ਮੇਰੇ ਹਲਕੇ ਦੀ ਜਿਹੜੀ ਸੰਗਤ ਹੈ, ਉਹ ਜਿਸ ਵੀ ਭਾਈਚਾਰੇ ਦੇ ਨਾਲ ਜੁੜੇ ਆ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ, ਮਾਣ ਕਰਦੇ ਹਾਂ। ਹਮੇਸ਼ਾ ਮੇਰਾ ਇਹੀ ਸੰਦੇਸ਼ ਹੁੰਦਾ ਕਿ ਅਸੀਂ ਜਿਸ ਵੀ ਧਰਮ ਨੂੰ ਮੰਨਦੇ ਹਾਂ, ਅਸੀਂ ਉਸ ਧਰਮ ਦੇ ਵਿੱਚ, ਆਪਣੇ ਧਰਮ ਦੇ ਵਿੱਚ ਪੱਕੇ ਰਹੀਏ, ਪਰਪੱਕ ਰਹੀਏ, ਕਿਉਂਕਿ ਜਿਹੜਾ ਬੰਦਾ ਕੋਈ ਧਰਮੀ ਮਨੁੱਖ ਹੈ, ਉਹ ਕਦੇ ਗਲਤ ਰਸਤੇ ਦੇ ਉੱਤੇ ਨਹੀਂ ਚੱਲਦਾ। ਜਿਵੇਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਜਾਂ ਹੋਰ ਚੱਲ ਰਿਹਾ, ਜੇ ਅਸੀਂ ਉਸ ਤੋਂ ਬਚਣਾ ਤਾਂ ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਧਰਮ ਦੇ ਨਾਲ ਜੋੜਨਾ ਚਾਹੀਦਾ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮਾਣ ਦਿੱਤਾ, ਸਤਿਕਾਰ ਦਿੱਤਾ। ਹਮੇਸ਼ਾ ਹੀ ਜਦੋਂ ਵੀ ਮੇਰੇ ਲਈ ਕੋਈ ਵੀ ਸੇਵਾ, ਹਮੇਸ਼ਾ ਮੈਂ ਤੁਹਾਡੇ ਲਈ ਖੜਾ ਹਾਂ। ਬਹੁਤ ਬਹੁਤ ਧੰਨਵਾਦ ਜੀ।
ਸੋ ਐਮਐਲਏ ਸਾਹਿਬ ਨੇ ਬਹੁਤ।